ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਡੌਗ ਬਾਈਟ ਦੇ ਮਾਮਲੇ ਸਾਹਮਣੇ ਆ ਰਹੇ ਨੇ ਤੇ ਇਹਨਾਂ ਕੇਸਾਂ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਸਿਹਤ ਵਿਭਾਗ ਫਤਿਹਗੜ੍ਹ ਸਾਹਿਬ ਦੇ ਵੱਲੋਂ ਜ਼ਿਲ੍ਹੇ ਵਿੱਚ ਐਨੀਮਲ ਬਰਥ ਕੰਟਰੋਲ ਪ੍ਰੋਗਰਾਮ ਤਹਿਤ ਅਵਾਰਾ ਕੁੱਤਿਆਂ ਦੀ ਵੈਕਸੀਨੇਸ਼ਨ ਅਤੇ ਨਸਬੰਦੀ ਕੀਤੀ ਜਾਵੇਗੀ। ਇਸ ਦੇ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਐਪੀਡੈਮੋਲੋਜਿਸਟ ਡਾਕਟਰ ਪ੍ਰਭਜੋਤ ਕੌਰ ਨੇ ਦੱਸਿਆ ਕਿ ਇਸ ਸੰਬੰਧੀ ਸਾਰੀ ਪ੍ਰਪੋਜ਼ਲ ਬਣਾ ਕੇ ਡੀਸੀ ਫਤਿਹਗੜ੍ਹ ਸਾਹਿਬ ਨੂੰ ਭੇਜ ਦਿੱਤੀ ਗਈ ਹੈ ਤੇ ਅਗਲੀ ਮੀਟਿੰਗ ਵਿੱਚ ਇਸ ਪ੍ਰੋਗਰਾਮ ਨੂੰ ਫਾਈਨਲ ਕਰ ਦਿੱਤਾ ਜਾਵੇਗਾ।
ਕਿ ਜੋ ਸਾਡੀ ਡੀਸੀ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਹੈ, ਇੰਟਰਸੈਕਟਰਲ ਮੀਟਿੰਗ ਜੋ ਸਾਡੀਆਂ ਹੁੰਦੀਆਂ ਨੇ, ਉਹਦੇ ਵਿੱਚ ਅਸੀਂ ਇੱਕ ਪ੍ਰਪੋਜ਼ਲ ਰੱਖਿਆ ਸੀਗਾ ਕਿ ਜੋ ਵੀ ਆਪਣੇ ਜ਼ਿਲ੍ਹੇ ਦੇ ਵਿੱਚ ਜਿੰਨੇ ਡੌਗਸ ਹੈਗੇ ਨੇ, ਉਹਨਾਂ ਦੀ ਇੱਕ ਮਾਸ ਵੈਕਸੀਨੇਸ਼ਨ ਔਰ ਸਟਰਲਾਈਜੇਸ਼ਨ ਕੀਤੀ ਜਾਵੇ under the A B C program, animal birth control program. Meeting ਉਹ ਹੋ ਚੁੱਕੀ ਹੈ, ਸਾਡੇ ਵੱਲੋਂ ਇੱਕ ਪ੍ਰਪੋਜ਼ਲ ਹੋ ਚੁੱਕਿਆ ਹੈ, ਲੇਕਿਨ ਇੱਕ ਦੁਬਾਰਾ ਕਨਫਰਮੇਸ਼ਨ ਲਈ ਮੀਟਿੰਗ ਹੋਣੀ ਹੈ, ਜੋ ਕਿ ਇੰਟਰਸੈਕਟਰਲ ਮੀਟਿੰਗ ਹੁੰਦੀ ਹੈ, ਜਿਹਦੇ ਵਿੱਚ ਕਿ ਮਲਟੀਪਲ ਸੈਕਟਰਸ ਜਿਹੜੇ ਇਨਵੋਲਵ ਹੁੰਦੇ ਨੇ ਔਰ ਐਨਜੀਓਜ਼ ਇਨਵੋਲਵ ਹੁੰਦੇ ਨੇ। ਸੋ ਮੀਟਿੰਗ ਅਸੀਂ ਡੀਸੀ ਸਾਹਿਬ ਦੇ ਨਾਲ ਡਿਸਕਸ ਕਰਕੇ, ਉਹਨਾਂ ਟਾਈਮ ਲੈ ਕੇ ਨੈਕਸਟ ਵੀਕ ਮੇਬੀ ਇਸ ਨੂੰ ਲਾਈਕ ਅਮਲ ਦੇ ਵਿੱਚ ਲਿਆਂਦਾ ਜਾਏਗਾ ਔਰ ਛੇਤੀ ਹੀ ਇੱਥੇ ਇੱਕ animal birth control program start ਕੀਤਾ ਜਾਏਗਾ।
ਹੁਣ ਤੱਕ ਜ਼ਿਲ੍ਹੇ ਦੇ ਵਿੱਚ ਕਿੰਨੇ ਡੌਗ ਬਾਈਟ ਦੇ ਕੇਸਿਸ ਆ ਚੁੱਕੇ ਨੇ ਕੰਪੈਰੀਟਿਵਲੀ ਲਾਸਟ ਈਅਰ ਔਰ ਇਸ ਸਾਲ ਕਿੰਨੇ?
ਲਾਸਟ ਈਅਰ ਜੋ ਸੀਗੇ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਕੋਲੇ ਅਬਾਊਟ ਸੱਤ ਹਜ਼ਾਰ ਚਾਰ ਸੌ ਸਮਥਿੰਗ, ਲਾਈਕ ਸੱਤ ਹਜ਼ਾਰ ਆਪਾਂ ਮੰਨ ਕੇ ਚੱਲਦੇ ਆ, ਸੱਤ ਹਜ਼ਾਰ ਕੇਸ ਸੀਗੇ। ਸਾਡੇ ਕੋਲੇ ਹੁਣ ਜਿਹੜੇ ਕੇਸ ਰਿਪੋਰਟ ਹੋਏ ਨੇ, ਤਿੰਨ ਹਜ਼ਾਰ ਦੇ ਕਰੀਬ ਜਿਹੜੇ ਹੈਗੇ ਨੇ ਸਾਡੇ ਕੋਲੇ ਡੌਗ ਬਾਈਟ ਦੇ ਕੇਸ, ਔਰ ਉਹਦੇ ਵਿੱਚੋਂ ਪੰਜ ਸੌ ਕੇਸ ਜਿਹੜੇ ਨੇ ਪੈਟ ਡੌਗਸ ਦੇ ਨੇ ਔਰ ਸਟਰੀਟ ਡੌਗਸ ਦੇ ਨੇ।
ਤੇ ਜੋ ਡੌਗ ਬਾਈਟ ਦਾ ਅਹ, ਕੋਈ ਸ਼ਿਕਾਰ ਹੁੰਦਾ ਹੈ ਤਾਂ ਉਸ ਨੂੰ ਵੈਕਸੀਨੇਸ਼ਨ ਦੀ ਫੈਸਿਲਿਟੀ ਕਿੱਥੇ ਕਿੱਥੇ ਹੈਲਥ ਡਿਪਾਰਟਮੈਂਟ ਵੱਲੋਂ ਮਿਲਦੀ ਹੈ?
ਦੇਖੋ, ਸਾਡੇ ਜ਼ਿਲ੍ਹੇ ਦੇ ਵਿੱਚ ਸਾਰੇ ਜੋ ਵੀ ਪੰਜਾਬ ਗਵਰਨਮੈਂਟ ਦਾ ਇੱਕ ਪ੍ਰੋਜੈਕਟ ਹੈ ਜਾਂ under the guidelines district hospital, S D H, C S C, P S C level ਤੇ ਸਾਡੇ ਕੋਲੇ ਸਭ ਜਗ੍ਹਾ ਤੇ ਅ, ਜੋ ਐਂਟੀ ਰੇਬੀਜ਼ ਵੈਕਸੀਨ ਔਰ ਸੀਰਮ ਦੀ ਜਿਹੜੀ ਪ੍ਰੋਵੀਜ਼ਨ ਹੈਗੀ ਹੈ। ਔਰ ਹੁਣ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਨੇ ਪੰਜਾਬ ਦੇ ਵਿੱਚ, ਉਹ ਵੀ ਹੈਲਥ ਹੈਲਥ ਮਿਨਿਸਟਰ ਸਾਹਿਬ ਦੀ ਗਾਈਡਲਾਈਨਸ ਦੇ ਅਕੋਰਡਿੰਗ ਔਰ ਗਵਰਨਮੈਂਟ ਦੀ ਗਾਈਡਲਾਈਨਸ ਦੇ ਅਕੋਰਡਿੰਗ ਅਸੀਂ ਜਿਹੜੇ ਜਿੰਨੇ ਵੀ ਸਾਡੇ ਆਮ ਆਦਮੀ ਕਲੀਨਿਕ ਹੈਗੇ, ਉੱਥੇ ਵੀ ਵੈਕਸੀਨੇਸ਼ਨ ਸਟਾਰਟ ਕੀਤੀ ਗਈ ਹੈ। ਸਾਡੇ ਜ਼ਿਲ੍ਹੇ ਦੇ ਵਿੱਚ ਵੀਹ ਆਮ ਆਦਮੀ ਕਲੀਨਿਕ ਨੇ ਜਿੱਥੇ ਕਿ ਐਂਟੀ ਰੇਬੀਜ਼ ਵੈਕਸੀਨ ਜਿਹੜੀ ਹੈ ਸਟਾਰਟ ਹੋ ਚੁੱਕੀ ਹੈ ਔਰ ਲੋਕੀ ਇਸ ਚੀਜ਼ ਦਾ ਫੈਸਿਲਿਟੀ ਦਾ ਫਾਇਦਾ ਲੈ ਰਹੇ ਨੇ।
ਚੌਵੀ ਸੱਤ ਕਿੱਥੇ, ਕਿਹੜੇ ਪੁਆਇੰਟਸ ਨੇ ਜਿੱਥੇ ਚੌਵੀ ਸੱਤ ਨੇ ਫੈਸਿਲਿਟੀ ਵੈਕਸੀਨੇਸ਼ਨ ਮਿਲਦੀ ਹੈ?
ਸਾਡੇ ਕੋਲੇ ਜੋ ਇੱਕ ਸਾਡਾ ਮਾਡਲ ਕਲੀਨਿਕ ਹੈਗਾ for anti rabies vaccine, that is district hospital, ਜਿੱਥੇ ਕਿ ਚੌਵੀ ਇੰਟੂ ਸੱਤ ਅਵੇਲੇਬਿਲਿਟੀ ਹੁੰਦੀ ਹੈਗੀ ਹੈ ਵੈਕਸੀਨੇਸ਼ਨ ਦੀ, ਔਰ ਮੰਡੀ ਗੋਬਿੰਦਗੜ੍ਹ ਵੀ ਹੈ।
ਮੈਡਮ, ਇਹਦੇ ਚ ਕਿੰਨੇ ਕੁ ਕੇਸ ਐਸੇ ਆ ਜਿਨ੍ਹਾਂ ਦੇ ਕਲੇਮ ਵਾਸਤੇ ਤੁਸੀਂ ਦਿੱਤਾ ਲੋਕਾਂ ਨੂੰ?
ਅ, ਵੀਹ ਤੋਂ ਪੱਚੀ ਕੇਸਿਸ ਜਿਹੜੇ ਹੈਗੇ ਨੇ, ਫਾਈਲਸ ਜਿਹੜੀਆਂ ਮੂਵ ਹੋਈਆਂ ਨੇ, ਜਿਸ ਤਰ੍ਹਾਂ ਕਿ ਖਮਾਣੋ ਤੋਂ, ਸਰਹੰਦ ਤੋਂ, ਜਿਹੜੀਆਂ ਬੱਸੀ ਪਠਾਣਾ ਤੋਂ ਏਰੀਆਜ਼ ਜਿਹੜੇ ਹੈਗੇ ਨੇ, ਅਸੀਂ ਫਾਈਲਸ ਜਿਹੜੀਆਂ ਹੈਗੀਆਂ ਡੀਸੀ ਸਾਹਿਬ ਨੂੰ ਅ, ਇਸ ਲਈ ਕਲੇਮ ਲਈ ਭੇਜੀਆਂ।
ਇੱਕ ਲੋਕ ਨਾ ਝਾੜ ਫੂਕ ਲਈ ਬਹੁਤ ਚੱਲੇ ਜਾਂਦੇ ਆ।
ਨਹੀਂ ਨਹੀਂ, ਦੇਖੋ, ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ, ਇਹ ਸਾਰੀ ਜੋ ਸਾਡੇ ਆਮ ਜਨਤਾ ਹੈ, ਸਭ ਨੂੰ ਮੇਰੀ ਅਪੀਲ ਹੈ ਕਿ ਜੇਕਰ ਦੇਖੋ, ਜਾਨਵਰਾਂ ਨੇ ਹਰ ਚੀਜ਼ ਦਾ ਹੱਲ ਹੁੰਦਾ ਹੈ। ਜੇਕਰ ਰੇਬੀਜ਼ ਹੰਡਰਡ ਪਰਸੈਂਟ ਫੇਟਲ ਹੈ ਤਾਂ ਹੰਡਰਡ ਪਰਸੈਂਟ ਪ੍ਰੀਵੈਂਟੇਬਲ ਹੈ। ਇਸ ਦੀ ਰੋਕਥਾਮ ਇਸ ਦੀ ਅੱਛੀ ਵੈਕਸੀਨੇਸ਼ਨ ਨਾਲ, ਕੰਪਲੀਟ ਵੈਕਸੀਨੇਸ਼ਨ ਨਾਲ, ਕੰਪਲੀਟ ਟ੍ਰੀਟਮੈਂਟ ਨਾਲ ਇਸ ਨੂੰ ਰੋਕਿਆ ਜਾਂਦਾ ਹੈ। ਕੋਈ ਵੀ ਵਾਈਲਡ ਜਾਨਵਰ, ਕੋਈ ਵੀ ਵਾਈਲਡ ਐਨੀਮਲ, ਜਿਹਦੇ ਵਿੱਚ ਕਿ ਕੁੱਤਾ, ਬਿੱਲੀ, ਬਾਂਦਰ, ਗਲਹਿਰੀ, ਨੇਵਲਾ, ਕੋਈ ਵੀ ਜਾਨਵਰ ਜੇਕਰ ਤੁਹਾਨੂੰ ਕੱਟਦਾ, ਟਾਈਮਲੀ ਜਿੰਨੀ ਜਲਦੀ ਹੋ ਸਕਦਾ ਤੁਸੀਂ ਆਪਣੇ ਨੀਅਰਲੀ ਹੈਲਥ ਫੈਸਿਲਿਟੀ ਵਿੱਚ ਜਾਓ ਔਰ ਉੱਥੇ ਜਾ ਕੇ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ। ਬਿਲਕੁਲ ਕਿਸੇ ਝਾੜ ਫੂਕ 'ਚ ਨਹੀਂ ਪੈਣਾ ਹੈਗਾ, ਕਿਸੇ ਬਾਬੇ ਦੇ ਚੱਕਰ 'ਚ ਨਹੀਂ ਪੈਣਾ ਗਾ, ਕੋਈ ਮਿਰਚਾਂ ਨਹੀਂ ਲਗਾਉਣੀਆਂ ਹੈਗੀਆਂ। ਇੱਕ ਚੀਜ਼ ਹੈ, ਜਦੋਂ ਬਾਈਟ ਹੋ ਗਈ, ਇੱਕ ਚੀਜ਼ ਜੋ ਸਭ ਤੋਂ ਪਹਿਲਾਂ ਕਰਨੀ ਹੈ, ਸਭ ਤੋਂ ਪਹਿਲਾਂ ਆਪਣੇ ਵੂੰਡ ਨੂੰ, ਆਪਣੇ ਜ਼ਖਮ ਨੂੰ ਪੰਦਰਾਂ ਮਿੰਟ ਵਾਸਤੇ ਧੋ ਲਓ ਸਾਬਣ ਨਾਲ ਤੇ ਪਾਣੀ ਨਾਲ। ਪੰਜਾਹ ਟੂ ਸੱਠ ਪਰਸੈਂਟ ਕਵਰੇਜ ਉੱਥੇ ਹੀ ਹੋ ਜਾਂਦੀ ਹੈ। ਤੁਸੀਂ ਆਪਣੇ ਜ਼ਖਮ ਨੂੰ ਜਦੋਂ ਬਾਈਟ ਹੋ ਗਈ ਹੈ, ਪੰਦਰਾਂ ਤੋਂ ਵੀਹ ਮਿੰਟ ਵਾਸਤੇ ਚੰਗੇ ਤਰੀਕੇ ਨਾਲ ਵਾਸ਼ ਕਰ ਲਓਗੇ ਤਾਂ ਖਤਰਾ ਉੱਥੇ ਹੀ ਟਲ ਜਾਂਦਾ। ਉਸ ਤੋਂ ਬਾਅਦ ਨਾਲ ਦੀ ਨਾਲ ਜਿੰਨੀ ਜਲਦੀ ਹੋ ਸਕਦਾ ਹੈ ਆਪਣੇ ਨੀਅਰ ਬਾਏ, ਨੇੜਲੇ ਆਪਣੀ ਹੈਲਥ ਫੈਸਿਲਿਟੀ 'ਚ ਜਾਓ, ਜਿੱਥੇ ਕਿ ਤੁਸੀਂ ਆਪਣੀ ਪ੍ਰੋਪਰ ਵੈਕਸੀਨੇਸ਼ਨ ਕਰਵਾਓ, ਆਪਣਾ ਕਾਰਡ ਬਣਵਾਓ ਔਰ ਚਾਰ ਟੀਕੇ ਲਗਵਾਉਣੇ ਜ਼ਰੂਰੀ ਨੇ। ਵਿੱਚੋਂ ਨਹੀਂ ਛੱਡਣਾ ਹੁੰਦਾ ਟ੍ਰੀਟਮੈਂਟ, ਵਿੱਚੋਂ ਵੈਕਸੀਨੇਸ਼ਨ ਨਹੀਂ ਛੱਡਣੀ ਹੁੰਦੀ। ਜ਼ੀਰੋ, ਤਿੰਨ, ਸੱਤ, ਇੱਕੀ ਔਰ ਵੀਹ ਡੇ, ਚਾਰ ਟੀਕੇ ਲੱਗਦੇ ਨੇ, ਚਾਰੋਂ ਟੀਕੇ ਕੰਪਲੀਟ ਕਰਾਉਣੇ ਬਿਲਕੁਲ ਜ਼ਰੂਰੀ ਨੇ।
ਉਧਰ ਡੌਗ ਬਾਈਟ ਸਮੇਤ ਸਾਰੇ ਹੀ ਜਾਨਵਰਾਂ ਦੇ ਕੱਟਣ ਤੋਂ ਬਚਾਅ ਦੇ ਲਈ ਹੁਣ ਸੂਬੇ ਦੇ ਸਾਰੇ ਹੀ ਆਮ ਆਦਮੀ ਕਲੀਨਿਕਾਂ ਦੇ ਵਿੱਚ ਟੀਕਾਕਰਨ ਸ਼ੁਰੂ ਕੀਤਾ ਗਿਆ। ਸਿਵਲ ਸਰਜਨ ਫਤਿਹਗੜ੍ਹ ਸਾਹਿਬ ਡਾਕਟਰ ਦਵਿੰਦਰਜੀਤ ਕੌਰ ਨੇ ਦੱਸਿਆ ਕਿ ਜਾਨਵਰਾਂ ਦੇ ਕੱਟਣ ਤੇ ਕੀਤੀ ਜਾਣ ਵਾਲੀ ਵੈਕਸੀਨੇਸ਼ਨ ਦੀ ਸਹੂਲਤ ਆਮ ਆਦਮੀ ਕਲੀਨਿਕਾਂ ਤੇ ਉਪਲਬਧ ਕਰਵਾਈ ਗਈ ਹੈ, ਜਦੋਂ ਕਿ ਪਹਿਲਾਂ ਇਹ ਵੈਕਸੀਨੇਸ਼ਨ ਜ਼ਿਆਦਾਤਰ ਜ਼ਿਲ੍ਹਾ ਪੱਧਰ ਅਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਉਪਲਬਧ ਸੀ।
ਮੈਂ ਅੱਜ ਆਪ ਜੀ ਨੂੰ ਸਾਰਿਆਂ ਨੂੰ ਇੱਕ ਜੋ ਨਵੀਂ ਸਕੀਮ ਸਾਡੇ ਮਾਨਯੋਗ ਹੈਲਥ ਮਿਨਿਸਟਰ ਸਾਹਿਬ ਡਾਕਟਰ ਬਲਬੀਰ ਸਿੰਘ ਵੱਲੋਂ ਲਾਂਚ ਕੀਤੀ ਗਈ ਹੈ, ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਜਿਹੜੇ ਕੋਈ ਵੀ ਜਦੋਂ ਜਾਨਵਰ ਕੱਟ ਜਾਂਦਾ ਹੈ, ਡੋਗ ਬਾਈਟ ਜਾਂ ਕੋਈ ਹੋਰ ਵੀ ਐਨੀਮਲ ਦੇ ਕੱਟਣ ਬਾਅਦ ਜੋ ਅਸੀਂ ਟੀਕੇ ਲਗਵਾਉਂਦੇ ਹਾਂ, ਉਹ ਸਾਨੂੰ ਜਿਹੜੇ ਹੈਗੇ ਆ ਸਰਕਾਰੀ ਹਸਪਤਾਲ ਜਿਹਦੇ 'ਚ ਅਸੀਂ ਜਾ ਕੇ ਲਗਵਾਉਂਦੇ ਹਾਂ, ਜਿਸ ਤਰ੍ਹਾਂ ਕਿ ਸੀ ਐਚ ਸੀ ਹੋ ਗਿਆ, ਐਸ ਡੀ ਐਚ ਹੋ ਗਿਆ ਅਤੇ ਡਿਸਟ੍ਰਿਕਟ ਹੋਸਪਿਟਲ ਹੋ ਗਏ, ਉੱਥੇ ਜਾ ਕੇ ਸਾਨੂੰ ਲਗਵਾਉਣੇ ਪੈਂਦੇ ਆ। ਜੋ ਹੁਣ ਇਹ ਸਕੀਮ ਦੇ ਅਧੀਨ ਅਸੀਂ ਜਿਹੜੇ ਸਾਡੇ ਆਮ ਆਦਮੀ ਕਲੀਨਿਕ ਹੈ, ਜਿਵੇਂ ਮੇਰੇ ਜ਼ਿਲ੍ਹੇ ਫਤਿਹਗੜ੍ਹ ਸਾਹਿਬ 'ਚ ਵੀ ਆਮ ਆਦਮੀ ਕਲੀਨਿਕ ਹੈ, ਉਹਨਾਂ ਦੇ ਵਿੱਚ ਜਿਹੜੇ ਟੀਕੇ ਹੈ ਸਭ ਜਗ੍ਹਾ ਉਪਲਬਧ ਹੈ ਅਤੇ ਕੋਈ ਵੀ ਜਿਹੜਾ ਹੈਗਾ ਵਿਅਕਤੀ, ਜੇ ਕਿਸੇ ਨੂੰ ਕਿਸੇ ਐਨੀਮਲ ਬਾਈਟ ਹੋ ਜਾਂਦੀ ਹੈ ਤਾਂ ਨੇੜੇ ਦੇ ਆਮ ਆਦਮੀ ਕਲੀਨਿਕ 'ਚ ਜਾ ਕੇ ਇਸ ਦੀਆਂ ਜਿਹੜੀਆਂ ਚਾਰ ਡੋਜ਼ਿਜ਼ ਹੈ ਉਹ ਲਗਵਾਉਣੀਆਂ ਜ਼ਰੂਰੀ ਹੁੰਦੀਆਂ ਹਨ, ਉੱਥੇ ਜਾ ਕੇ ਲਗਵਾ ਸਕਦਾ ਹੈ। ਜੋ ਇਹਦੀਆਂ ਡੋਜ਼ਿਜ਼ ਹਨ ਉਹ ਜਿਵੇਂ ਪਹਿਲੇ ਦਿਨ ਹੋ ਗਿਆ, ਜ਼ੀਰੋ ਦਿਨ ਹੋ ਗਿਆ, ਤੀਜੇ ਦਿਨ, ਸੱਤਵੇਂ ਦਿਨ ਅਤੇ ਅਠਾਈਵੇਂ ਦਿਨ ਲਗਵਾਉਣੀਆਂ ਜਿਹੜੀਆਂ ਚਾਰ ਇਹ ਡੋਜ਼ਿਜ਼ ਜ਼ਰੂਰੀ ਹੁੰਦੀਆਂ, ਜੋ ਕਿ ਸਰਕਾਰ ਵੱਲੋਂ ਫਰੀ ਆਫ ਕੋਸਟ ਮੁਹੱਈਆ ਕਰਾਈਆਂ ਜਾਂਦੀਆਂ ਹਨ।
ਸੋ ਮੈਂ ਆਪ ਜੀ ਨੂੰ ਸਾਰਿਆਂ ਨੂੰ ਦੱਸਣਾ ਚਾਹੂੰਗੀ ਕਿ ਇੱਕ ਇਹ ਵੈਕਸੀਨੇਸ਼ਨ ਨਾਲ, ਜਿਹਨੂੰ ਅਸੀਂ ਐਂਟੀ ਰੇਬੀਜ਼ ਵੈਕਸੀਨ ਕਹਿੰਦੇ ਹਾਂ, ਇਹ ਲਗਵਾਉਣ ਨਾਲ ਜੇ ਕੋਈ ਵੀ ਐਨੀਮਲ ਕੱਟ ਜਾਂਦਾ ਤਾਂ ਜਿਹੜਾ ਹੈਗਾ ਅਸੀਂ ਰੇਬੀਜ਼ ਵਾਰੀ ਵਰਗੀ ਬਿਮਾਰੀ, ਜਿਹੜੀ ਕਿ ਹੰਡਰਡ ਪਰਸੈਂਟ ਫੈਟਲ ਹੁੰਦੀ ਹੈ, ਜਿਸ ਦਾ ਕਿ ਕੋਈ ਇਲਾਜ ਨਹੀਂ ਹੁੰਦਾ, ਉਸ ਤੋਂ ਬਚ ਸਕਦੇ ਹਾਂ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜੇ ਤੁਹਾਨੂੰ ਕਦੇ ਵੀ ਕੋਈ ਐਨੀਮਲ ਬਾਈਟ ਹੋ ਜਾਂਦੀ ਹੈ, ਕਿਉਂਕਿ ਪਿੰਡਾਂ ਦੇ ਵਿੱਚ ਕਈ ਵਾਰੀ ਜਿਹੜੇ ਹੈਗੇ ਆ ਮੌਂਕੀਜ਼, ਡੌਗ ਸਾਰੇ ਫਿਰਦੇ ਰਹਿੰਦੇ ਆ, ਜਾਨਵਰ ਕਈ ਵਾਰੀ ਕੋਈ ਕੱਟ ਜਾਂਦਾ, ਤਾਂ ਇਹ ਜਿਹੜੇ ਟੀਕੇ ਆ ਜ਼ਰੂਰ ਲਗਵਾਓ ਤਾਂ ਕਿ ਅਸੀਂ ਜਿਹੜੀ ਰੇਬੀਜ਼ ਵਰਗੀ ਬਿਮਾਰੀ ਤੋਂ ਬਚ ਸਕੀਏ। ਅਤੇ ਨਾਲੇ ਨੇੜਲੇ ਕੇਂਦਰ, ਕਿਉਂਕਿ ਸਰਕਾਰ ਨੇ ਤੁਹਾਨੂੰ ਬਹੁਤ ਹੀ ਨੇੜੇ, ਤੁਹਾਡੇ ਘਰ ਦੇ ਨੇੜੇ ਹੀ ਇਹ ਸੇਵਾਵਾਂ ਜਿਹੜੀਆਂ ਮੁਹੱਈਆ ਕਰਾਈਆਂ ਜਾਂਦੀਆਂ, ਤਾਂ ਸਾਰੇ ਜਣੇ ਇਸ ਦਾ ਲਾਭ ਜ਼ਰੂਰ ਲਓ। Thank you.
ਜੀ ਵੀ ਡੋਗ ਬਾਈਟਸ।
Dog bites ਦੀ ਜੀ ਮੈਂ ਆਪਣੇ ਹਸਪਤਾਲ, ਜਿਵੇਂ ਫਤਿਹਗੜ੍ਹ ਸਾਹਿਬ ਬੜਾ ਹਸਪਤਾਲ ਹੈ, ਇਹਦੀ ਗੱਲ ਕਰਾਂ ਤਾਂ ਚਾਲੀ ਤੋਂ ਲੈ ਕੇ ਪੰਜਾਹ ਤੱਕ ਡੇਲੀ ਜਿਹੜੇ ਸਾਡੇ ਡੋਗ ਬਾਈਟ ਦੇ ਕੇਸਿਸ ਆ ਰਹੇ ਹੈ।
Jagbani ਟੀਵੀ ਦੇ ਲਈ ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ।